ਅਸੀਂ ਸਮੂਹ ਦੀ ਲੜਾਈ ਲੜ ਰਹੇ ਹਾਂ। ਸੋ ਮੁੱਖ ਮੰਤਰੀ ਨੂੰ ਬਿਠਾਇਆ 1 ਜੁਲਾਈ ਨੂੰ, ਉਹਦੇ 'ਚ ਮੰਨਿਆ ਉਹਨਾਂ ਨੇ ਵੀ ਹਾਂ, ਅਸੀਂ ਤੁਹਾਨੂੰ ਮਹਿਕਮੇ 'ਚ ਲਿਆ ਸਕਦੇ ਹਾਂ ਜੀ, ਕੋਈ ਅੜਿੱਕਾ ਨਹੀਂ ਇਹਦੇ 'ਚ। ਉਹਦੇ 'ਚ ਸਾਰੇ ਬੈਠੇ ਹੈਗੇ, ਸਬ ਕਮੇਟੀ ਦੇ ਮੰਤਰੀ ਬੈਠੇ ਹੈਗੇ, ਸਾਡਾ ਬਿਜਲੀ ਵਿਭਾਗ ਦਾ ਸਾਰੇ ਪਾਵਰ ਸੈਕਟਰੀ ਬੈਠੇ ਹੈਗੇ, ਚੇਅਰਮੈਨ ਬੈਠਾ ਹੈਗਾ। ਸੋ ਗੱਲ ਹੁਣ ਬੰਨੇ ਕੰਨੇ ਲੱਗੀ ਹੋਈ ਹੈਗੀ। ਹੁਣ ਲੋੜ ਆ ਸਾਨੂੰ ਜ਼ੋਰ ਲਾਉਣ ਦੀ, ਸਾਨੂੰ ਵੱਡਾ ਇਕੱਠ ਕਰਨ ਦੀ ਲੋੜ ਆ ਗਈ। ਜੇ ਅਸੀਂ ਸੱਚੀ, ਦੁਸ਼ਮਣ ਸਾਡਾ ਕੌਣ ਆ? ਸਰਕਾਰ, ਜਿਹਨੇ ਸਾਨੂੰ ਰੈਗੂਲਰ ਕਰਨਾ, ਜਿਹਨੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਨਾ, ਉਧਰ ਨੂੰ ਅਸੀਂ ਝਾਕਦੇ ਨਹੀਂ। ਸੋ ਇਹਦਾ ਮਤਲਬ ਸਾਡੇ ਮਨਮਟੋੜਾ ਜਿਹੜੇ ਹੈਗੇ ਆ, ਉਹਨੂੰ ਛੱਡ ਕੇ ਸਾਨੂੰ ਅਸਲੀ ਰਾਹ ਦੇ ਉੱਤੇ ਚੱਲਣਾ ਚਾਹੀਦਾ ਵੀ ਸਾਡਾ ਦੁਸ਼ਮਣ ਕੌਣ ਆ, ਉਹਨੂੰ ਪਹਿਚਾਨਣ ਦੀ ਲੋੜ ਆ। ਅੱਜ ਅਸੀਂ ਕੱਲ ਮੁਕੱਲੇ ਅੱਡੋ ਅੱਡੀ ਸਾਈਡਾਂ ਤੇ ਤੁਰੇ ਫਿਰਦੇ ਆ। ਸਾਡੇ 45 ਸੈੱਲ ਨੇ ਜਿਹੜੇ ਵੱਖ-ਵੱਖ, ਕਿਸੇ 50, ਕਿਸੇ 45, ਕਿਸੇ 100 ਆ, ਕਿਸੇ 150 ਆ। BSc ਵੀ ਆ, BEd ਵੀ ਹੈਗੇ, ਟੈਟ ਪਾਸ ਵੀ ਇੱਥੇ ਸਾਰੇ ਆ, ਅਨਪੜ੍ਹ ਵੀ ਇੱਥੇ, ਘੱਟ ਪੜ੍ਹੇ ਵੀ ਆ। ਅਸੀਂ ਸਮੂਹ ਦੀ ਲੜਾਈ ਲੜ ਰਹੇ ਹਾਂ। ਸੋ ਮੁੱਖ ਮੰਤਰੀ ਨੂੰ ਬਿਠਾਇਆ 1 ਜੁਲਾਈ ਨੂੰ, ਉਹਦੇ 'ਚ ਮੰਨਿਆ ਉਹਨਾਂ ਨੇ ਵੀ ਹਾਂ, ਅਸੀਂ ਤੁਹਾਨੂੰ ਮਹਿਕਮੇ 'ਚ ਲਿਆ ਸਕਦੇ ਹਾਂ ਜੀ, ਕੋਈ ਅੜਿੱਕਾ ਨਹੀਂ ਇਹਦੇ 'ਚ। ਉਹਦੇ 'ਚ ਸਾਰੇ ਬੈਠੇ ਹੈਗੇ, ਸਬ ਕਮੇਟੀ ਦੇ ਮੰਤਰੀ ਬੈਠੇ ਹੈਗੇ, ਸਾਡਾ ਬਿਜਲੀ ਵਿਭਾਗ ਦਾ ਸਾਰੇ ਪਾਵਰ ਸੈਕਟਰੀ ਬੈਠੇ ਹੈਗੇ, ਚੇਅਰਮੈਨ ਬੈਠਾ ਹੈਗਾ। ਸੋ ਗੱਲ ਹੁਣ ਬੰਨੇ ਕੰਨੇ ਲੱਗੀ ਹੋਈ ਹੈਗੀ। ਹੁਣ ਲੋੜ ਆ ਸਾਨੂੰ ਜ਼ੋਰ ਲਾਉਣ ਦੀ, ਸਾਨੂੰ ਵੱਡਾ ਇਕੱਠ ਕਰਨ ਦੀ ਲੋੜ ਆ ਗਈ, ਜੇ ਅਸੀਂ ਸੱਚੀ ਮੁੱਚੀ ਮਹਿਕਮੇ 'ਚ ਜਾ ਕੇ ਰੈਗੂਲਰ ਹੋਣਾਗਾ। ਸੋ ਇਸ ਕਰਕੇ ਹੁਣ ਆਪਸ ਵਿੱਚ ਜਿਹੜੀ ਸਾਡੀ ਲੜਾਈ ਆ, ਉਹਨੂੰ ਛੱਡ ਕੇ, ਪਾਸੇ ਧਰ ਕੇ, ਮੇਰਾ ਨਾਂ ਜਗਰੂਪ ਸਿੰਘ ਆ, ਸਾਰੇ ਜਾਣਦੇ ਆ। ਮੇਰੇ ਨਾਲ ਕਿਸੇ ਦੀ 635 ਨੂੰ ਜਿਹੜੀ ਮਹਿਕਮੇ 'ਚ ਲਿਆਂਦਾ, ਪੈਸਕੋ ਵਾਲੇ ਖੜੇ ਆ ਸਾਥੀ ਦੇ, ਪਰ ਨਾਂ ਹੀ ਨਹੀਂ ਲੈਂਦੇ, ਨਾ ਫੰਡ ਕਰਾਉਣ ਦਾ, ਨਾ ਲੜਨ ਦਾ। ਸਾਡੀ ਜ਼ਿੰਦਗੀ ਐ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦੇਣਾ ਸਾਨੂੰ ਵੀ ਐਂ ਦੇ ਦੂਗੇ। ਇਹਦੇ 'ਚ ਬਹੁਤ ਥੋੜੇ ਸਾਥੀ ਲੜਦੇ। ਸਾਡੇ ਆਪਣੇ ਝੰਡੇ ਗੱਡੇ ਹੋਏ ਆ ਗੇਟ ਤੇ। ਇੱਕ ਸੜਕ ਆਉਂਦੀ ਆ, ਇੱਕ ਗੇਟ ਆਉਂਦਾ ਗਾ, ਉਹਦੇ ਵਿੱਚ ਹੀ ਲੰਘਦੇ ਆ। ਪਰ ਸਾਡੀ ਤਰੀਕ ਗੇਟ ਪਾਸ ਦੀ ਦੇਖੋ ਕੀ ਆ, ਕੋਈ ਰੈਗੂਲਰ ਤਰੀਕ ਹੈਗੀ ਸਾਡੀ ਵੀ ਤੁਸੀਂ 52 ਸਾਲ ਦੇ ਹੋਵੋਗੇ ਤਾਂ ਤੁਹਾਨੂੰ ਡਿਊਟੀ ਤੋਂ ਹਟਾਇਆ ਜਾਊਗਾ, ਤਾਂ ਤੁਹਾਨੂੰ 10 ਲੱਖ ਰੁਪਏ ਦਿੱਤਾ ਜਾਊਗਾ? ਖਾਲੀ ਹੱਥ ਜਾਂਦੇ ਆ। ਉਹ ਤਰੀਕ ਸਾਲ ਬਾਅਦ ਬਦਲਦੀ ਆ। ਉਹ ਸਾਲ ਬਾਅਦ ਵੀ ਕਿਉਂ ਬਦਲਦੀ ਆ? ਉਹੀ ਬੰਦਾ ਕਿਉਂ ਰਹਿੰਦਾ ਗਾ? ਉਹ ਇਸ ਕਰਕੇ ਹੀ ਰਹਿੰਦਾ ਵੀ ਇੱਥੇ ਲੜਨ ਵਾਲੇ ਹੈਗੇ ਆ, ਥੋੜੇ ਆ, ਉਹ ਇੰਨੀ ਕੁ ਜ਼ਿੰਦਗੀ ਬਦਲ ਸਕਦੇ। ਜੇ ਸਾਰੇ ਆ ਜਾਣ ਤਾਂ ਅਸੀਂ ਸਾਰੇ ਰੈਗੂਲਰ ਹੋ ਜਾਈਏ। ਸਾਰੇ ਜਿਵੇਂ ਸਾਥੀ ਆਪਣੇ ਮੰਗਲੀ ਸਾਹਿਬ ਆ, ਇਹ ਰੈਗੂਲਰ ਆ, ਇਹਨਾਂ ਨੂੰ ਪੁੱਛੋ ਕੀ ਕੀ ਸਹੂਲਤਾਂ ਮਿਲਦੀਆਂ। ਉਹ ਸਾਨੂੰ ਕਿਉਂ ਨਹੀਂ ਮਿਲ ਸਕਦੀ? ਅਸੀਂ ਵੀ ਲੈ ਸਕਦੇ ਹਾਂ ਉਹ ਪਾਤਾ, ਸਾਨੂੰ ਵੀ ਉਹ ਸਹੂਲਤਾਂ ਮਿਲ ਸਕਦੀਆਂ, ਪਰ ਸਾਡਾ ਘਾਟ ਹੋਊਗਾ ਇਸ ਕੀ ਜੇ ਅਸੀਂ ਲੜਾਂਗੇ ਤਾਂ ਹੋਣਾ ਗਾ। ਸੋ ਨਹੀਂ, ਸਾਨੂੰ ਕਿਸੇ ਨੇ ਕੁਝ ਨਹੀਂ ਦੇਣਾ। ਹੁਣ ਲੜਾਈ ਸਿਖਰ ਤੇ ਗਈ ਹੈ। ਨੀਤੀ ਪਾਲਿਸੀ ਬਣਨੀ ਹੈ ਸਾਡੀ, ਜਿਹਨੇ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕਰਨਾ। ਉਹ ਪਾਲਿਸੀ ਵਾਸਤੇ ਸਾਡੇ ਵਾਸਤੇ ਤਿੰਨ ਚਾਰ ਸ਼ਰਤਾਂ ਸਰਕਾਰ ਲੈ ਕੇ ਆਈ। ਉਹ ਕਿਹੜੀਆਂ ਕਿਹੜੀਆਂ ਸ਼ਰਤਾਂ ਨੇ ਸਾਡੇ ਵਾਸਤੇ ਜਿਹੜੀ ਸਰਕਾਰ ਨੇ ਸਾਡੇ ਲਈ ਮੰਨੀ? ਪੜ੍ਹਾਈ ਵਾਲਾ ਗਾ, ਬਹੁਤ ਸਾਡੇ ਸਾਥੀ ਅਨਪੜ੍ਹ ਵੀ ਹੈ, ਬਹੁਤ ਘੱਟ ਪੜ੍ਹੇ ਵੀ ਹੈ, ਬਹੁਤ 10ਵੀਂ ਫੇਲ ਵੀ ਹੈ। ਤੇ ਸਰਕਾਰ ਨੇ ਘੱਟੋ ਘੱਟ ਯਾਨੀ 10ਵੀਂ ਪਾਸ ਲੈ ਕੇ ਆਉਣਾ ਸਾਡੇ, 10 ਸਾਲ ਦਾ ਤਜਰਬਾ ਹੋਣਾ ਚਾਹੀਦਾ। ਤਾਂ ਸਾਡੀ ਕਿੰਨੀ ਗਿਣਤੀ ਆਊਟ ਹੋਣੀ ਹੈ ਇਸ ਗੱਲ ਤੋਂ? ਮੈਡੀਕਲ ਹੈਗਾ ਸਾਡਾ, ਸਾਡੀ ਉਮਰ ਦੀ ਹੱਦ ਸੀਮਾ ਗਈ, ਸਰਕਾਰ ਦੀ ਪਾਲਿਸੀ ਆ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।